ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਜਿਹੜੇ ਮੰਤਰੀਆਂ ਅਤੇ ਵਿਧਾਇਕਾਂ ਨੇ ਦਿੱਲੀ ਦੇ ਵਿੱਚ ਜਾ ਕੇ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਚੋਣ ਪ੍ਰਚਾਰ ਕੀਤਾ, ਉਹਨਾਂ ਦੇ ਨਾਲ ਜੱਗੋ ਤੇਰ੍ਹਵੀਂ ਹੋਈ, ਕਿਉਂਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਪੰਜਾਬ ਦੇ 8 ਤੋਂ 10, ਜਿਸ ਦੇ ਵਿੱਚ ਮੰਤਰੀ ਵੀ ਨੇ ਅਤੇ ਜਿਸ ਵਿੱਚ ਆਮ ਆਦਮੀ ਪਾਰਟੀ ਦੇ ਪੰਜਾਬ ਤੋਂ ਮੌਜੂਦਾ ਵਿਧਾਇਕ ਨੇ, ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਉਹ ਭਾਰਤੀ ਜਨਤਾ ਪਾਰਟੀ ਅਤੇ ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀਆਂ ਦੀ ਰਡਾਰ ਤੇ ਹੋਣਗੇ। ਸ਼ਿਕੰਜਾ ਕੱਸੇਗੀ ਭਾਰਤੀ ਜਨਤਾ ਪਾਰਟੀ। ਯਾਨੀ ਕਿ ਹਰ ਰੋਜ਼ ਕੋਈ ਨਾ ਕੋਈ ਨਵਾਂ ਪਿੱਟ ਸਿਆਪਾ ਹੁੰਦਾ ਹੈ ਦਿੱਲੀ ਦੇ ਵਿੱਚ। ਪਹਿਲਾਂ ਕੁੱਟਿਆ ਗਿਆ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ, ਕੱਲ੍ਹ ਇੱਕ ਹੋਰ ਮਹਿੰਦਰ ਗੋਇਲ ਜਿਹੜਾ ਹੈ ਉਸ ਉੱਤੇ ਹਮਲਾ ਹੋਇਆ। ਇਸ ਤੋਂ 2 ਦਿਨ ਪਹਿਲਾਂ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਘਰ ਦੇ ਸਾਹਮਣੇ ਤਿੰਨ ਵੱਡੇ ਕੈਂਟਰ ਕੂੜੇ ਦੇ ਭਰ ਕੇ ਸੁੱਟੇ ਗਏ ਆਮ ਆਦਮੀ ਪਾਰਟੀ ਦੀ ਰਾਜ ਸਭਾ ਦੀ ਮੈਂਬਰ ਸਵਾਤੀ ਮਾਲੀਵਾਲ ਵੱਲੋਂ। ਸਵਾਤੀ ਮਾਲੀਵਾਲ ਨੇ ਕਿਹਾ ਕਿ ਕਿਸ ਤਰ੍ਹਾਂ ਵਿਭਵ ਕੁਮਾਰ ਨੇ ਉਸ ਨੂੰ ਥੱਪੜ ਮਾਰਿਆ ਸੀ, ਕਿਉਂਕਿ ਐਜ਼ ਏ ਮੌਜੂਦਾ ਐਮਪੀ ਸੀ, ਯਾਨੀ ਕਿ ਗੁੰਡਾਗਰਦੀ ਕੀਤੀ ਗਈ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਉਸ ਦੇ ਓਐਸਡੀ ਵਿਭਵ ਕੁਮਾਰ ਵੱਲੋਂ। ਲੇਕਿਨ ਇੱਧਰ ਹੁਣ ਆਮ ਆਦਮੀ ਪਾਰਟੀ ਦੇ ਪੰਜਾਬ ਤੋਂ ਨਵੇਂ ਬਣੇ ਪ੍ਰਧਾਨ Aman Arora ਅਤੇ ਸ਼ੈਰੀ ਕਲਸੀ ਨੂੰ ਵੀ ਬੜਾ ਵੱਡਾ ਝਟਕਾ ਲੱਗਿਆ ਹੈ। ਦਿੱਲੀ ਸਰਕਾਰ ਨੇ ਬੜਾ ਵੱਡਾ ਧੱਕਾ ਕੀਤਾ ਹੈ, ਯਾਨੀ ਕਿ ਦਿੱਲੀ ਸਰਕਾਰ, ਦਿੱਲੀ ਪੁਲਿਸ ਜਿਹੜੀ ਹੈ ਉਹ ਸੈਂਟਰ ਸਰਕਾਰ ਦੇ ਹੱਥ ਵਿੱਚ ਹੈ। ਇੱਧਰ ਪੰਜਾਬ ਦੇ ਜਿੰਨੇ ਵੀ ਵੱਡੇ ਆਗੂ, ਜਿੰਨੇ ਵੀ ਵਰਕਰ ਗਏ ਸੀ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਨੂੰ, ਉਹਨਾਂ ਨੂੰ ਚੁੱਕ ਕੇ ਥਾਣੇ ਦੇ ਵਿੱਚ ਬੰਦ ਕਰ ਲਿਆ ਗਿਆ ਹੈ ਦਿੱਲੀ ਪੁਲਿਸ ਵੱਲੋਂ। ਜਦੋਂ Aman Arora ਅਤੇ ਸ਼ੈਰੀ ਕਲਸੀ ਗਏ, ਦਿੱਲੀ ਪੁਲਿਸ ਵੱਲੋਂ ਉਹਨਾਂ ਨਾਲ ਵੀ ਧੱਕਾ ਮੁੱਕੀ ਕੀਤਾ ਗਿਆ। ਯਾਨੀ ਕਿ ਇਹਨਾਂ ਨੇ ਆਪਣਾ ਰੋਹਬ ਦਿਖਾਇਆ ਕਿ ਅਸੀਂ ਆਮ ਆਦਮੀ ਪਾਰਟੀ ਦੇ ਪੰਜਾਬ ਤੋਂ ਮੌਜੂਦਾ ਪ੍ਰਧਾਨ ਹਾਂ ਤੇ ਦੂਸਰੇ ਪਾਸੇ ਕਾਰਜਕਾਰੀ ਜਾਂ ਕਹਿ ਸਕਦੇ ਹੋ ਉਪ ਪ੍ਰਧਾਨ ਨੇ ਸ਼ੈਰੀ ਕਲਸੀ। Aman Arora ਅਤੇ ਸ਼ੈਰੀ ਕਲਸੀ ਨੂੰ ਦਿੱਲੀ ਪੁਲਿਸ ਨੇ ਥਾਣੇ ਦੇ ਵਿੱਚ ਅੰਦਰ ਨਹੀਂ ਵੜਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਤੁਸੀਂ ਪੰਜਾਬ ਦੇ ਵਿੱਚ ਹਿਲੇ ਹੋਏ ਹੋ, ਤੁਹਾਨੂੰ ਪੰਜਾਬ ਦੇ ਵਿੱਚ ਗੰਦੀਆਂ ਆਦਤਾਂ ਪਾਈਆਂ ਹੋਈਆਂ ਨੇ, ਇਹ ਪੰਜਾਬ ਨਹੀਂ, ਇਹ ਦਿੱਲੀ ਪੁਲਿਸ ਹੈ। Aman Arora ਨੇ ਬਹਿਸਬਾਜ਼ੀ ਕੀਤੀ ਕਿ ਪੰਜਾਬ ਦੇ ਵਿੱਚ ਕਾਨੂੰਨ ਅਲੱਗ ਹੈ ਤੇ ਦਿੱਲੀ ਦੇ ਵਿੱਚ ਕਾਨੂੰਨ ਅਲੱਗ ਹੈ, ਕੀ ਪੰਜਾਬ ਭਾਰਤ ਦਾ ਹਿੱਸਾ ਨਹੀਂ, ਕੀ ਪੰਜਾਬ ਦਿੱਲੀ ਦਾ ਹਿੱਸਾ ਨਹੀਂ? ਫਿਰ ਵੀ ਅਫਸਰ ਸਾਹਿਬਾਨ ਸੀ ਜਿਹੜੇ ਉਸ ਥਾਣੇ ਦੇ, ਉਹਨਾਂ ਨੇ ਨਾ ਤੇ ਅਮਨ Arora ਦੀ ਸੁਣੀ ਅਤੇ ਨਾ ਹੀ ਸ਼ੈਰੀ ਕਲਸੀ ਦੀ ਸੁਣੀ। ਯਾਨੀ ਕਿ ਬੰਦੇ ਆਮ ਆਦਮੀ ਪਾਰਟੀ ਤੋਂ ਪੰਜਾਬ ਦੇ ਜਿਹੜੇ ਚੋਣ ਪ੍ਰਚਾਰ, ਜਿਹੜੇ ਰੈਲੀਆਂ ਦੇ ਵਿੱਚ ਗਏ ਹੋਏ ਨੇ, ਉਹਨਾਂ ਨੂੰ ਦਿੱਲੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਗ੍ਰਿਫਤਾਰ ਕਰਕੇ ਥਾਣੇ ਦੇ ਅੰਦਰ ਰੋਕ ਰੱਖਿਆ ਹੈ। ਅੱਧੀ ਰਾਤ ਨੂੰ ਜਿਵੇਂ ਹੀ Aman Arora ਅਤੇ ਸ਼ੈਰੀ ਕਲਸੀ ਅਤੇ ਪੰਜਾਬ ਦੇ ਵਿਧਾਇਕਾਂ ਅਤੇ ਮੰਤਰੀਆਂ ਨੂੰ ਪਤਾ ਲੱਗਿਆ, ਮੰਤਰੀ ਤੇ ਵਿਧਾਇਕ ਤਾਂ ਗਏ ਨਹੀਂ, Aman Arora ਅਤੇ ਸ਼ੈਰੀ ਕਲਸੀ ਗਏ। ਸ਼ਾਇਦ ਹੋ ਸਕਦਾ ਹੈ ਕਿ ਸਾਡੇ ਮੂੰਹ ਨੂੰ ਉਹ ਬੰਦੇ ਜਿਹੜੇ ਹੈ ਥਾਣੇ ਦੇ ਵਿੱਚੋਂ ਬਾਹਰ ਕੱਢ ਦੇਣ, ਲੇਕਿਨ ਇਵਨ ਦੋ ਥਾਣੇ ਦੇ ਵਿੱਚ ਵੀ ਨਹੀਂ ਵੜਨ ਦਿੱਤਾ ਗਿਆ। ਧੱਕਾ ਮੁੱਕੀ ਕੀਤੀ ਗਈ Aman Arora ਅਤੇ ਸ਼ੈਰੀ ਕਲਸੀ ਦੇ ਨਾਲ, ਖਾਲੀ ਹੱਥ ਪਰਤਣਾ ਪਿਆ। ਯਾਨੀ ਕਿ ਜੱਗੋਂ ਤੇਰਵੀਂ ਹੋ ਰਹੀ ਹੈ। ਕਦੇ ਆਮ ਆਦਮੀ ਪਾਰਟੀ ਦਾ ਕਨਵੀਨਰ ਕੁੱਟਿਆ ਜਾਂਦਾ ਹੈ, ਕਦੇ ਇਹਨਾਂ ਦੇ ਵਿਧਾਇਕ ਕੁੱਟੇ ਜਾਂਦੇ ਹਨ। ਕੱਲ 8 ਵਿਧਾਇਕ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ। ਇੱਧਰ ਕੂੜਾ ਸੁੱਟ ਦਿੱਤਾ ਜਾਂਦਾ ਹੈ ਸਵਾਤੀ ਮਾਲੀਵਾਲ ਵੱਲੋਂ। ਇੱਧਰ ਅੱਜ Aman Arora ਅਤੇ ਸ਼ੈਰੀ ਕਲਸੀ ਨੂੰ ਦਿੱਲੀ ਦੇ ਥਾਣੇ ਵਿੱਚ ਨਹੀਂ ਵੜਨ ਦਿੱਤਾ ਗਿਆ। ਬੰਦੇ ਜਿਹੜੇ ਨੇ ਪੰਜਾਬ ਦੇ, ਜਿਹੜੇ ਚੋਣ ਪ੍ਰਚਾਰ ਕਰਨ ਗਏ ਸੀ ਜਾਂ ਰੈਲੀ ਕਰਨ ਗਏ ਸੀ, ਉਹਨਾਂ ਨੂੰ ਦਿੱਲੀ ਪੁਲਿਸ ਨੇ ਆਪਣੀ ਕਸਟਡੀ 'ਚ ਲੈ ਲਿਆ ਹੈ। ਧੰਨਵਾਦ।